ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਪ੍ਰਗਟ ਸਿੰਘ ਜੀ ਹੁਣਾਂ ਨੇ ਗੁਰੂ ਸ਼ਬਦ ਨਾਲ ਨਿਹਾਲ ਕੀਤਾ ਹੈ। ਜਿਵੇਂ ਆਪ ਜੀ ਦੇ ਚਰਨਾਂ 'ਚ ਬੇਨਤੀ ਰੱਖੀ ਹੈ ਗੁਰਮੁਖਾਂ ਨੇ ਕਿ ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ ਅਤੇ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਨੂੰ ਸਮਰਪਿਤ ਆਪਣੇ ਗੁਰਦੁਆਰਾ ਸਾਹਿਬ ਵਿਖੇ ਅੱਜ ਜੋ ਸਹਿਜ ਪਾਠ ਦੀ ਆਰੰਭਤਾ ਹੋਵੇਗੀ। ਅੱਜ ਕੇਵਲ ਆਰੰਭਤਾ ਹੋਵੇਗੀ, ਕੱਲ੍ਹ ਤੋਂ ਲਾਈਵ ਟੈਲੀਕਾਸਟ ਜੋ ਦੁਪਹਿਰ ਸਮੇਂ, ਕਿਉਂਕਿ ਸ਼ਾਮ ਨੂੰ ਲੜੀਵਾਰ ਗੁਰੂ ਨਾਨਕ ਪ੍ਰਕਾਸ਼ ਦੀ ਕਥਾ ਆਪ ਸੰਗਤਾਂ ਸਰਵਣ ਕਰਦੇ ਹੋ, ਤੋ ਇੱਕ ਵਜੇ ਤੋਂ ਲੈ ਕਰਕੇ ਪੰਜ ਵਜੇ ਤੱਕ ਸਹਿਜ ਪਾਠ ਜਿਹੜਾ ਲਾਈਵ ਚੱਲੇਗਾ। ਉਸ ਤੋਂ ਬਾਅਦ ਇਤਿਹਾਸ ਦੀ ਕਥਾ ਅਤੇ ਸ਼ਾਮ ਦਾ ਜਿਹੜਾ ਦੀਵਾਨ ਹੁੰਦਾ ਹੈ ਕੰਟੀਨਿਊ ਚੱਲੇਗਾ। ਅੱਠ ਤਰੀਕ ਤੱਕ ਇਹ ਸਹਿਜ ਪਾਠ ਚੱਲੇਗਾ। ਅੱਠ ਤਰੀਕ ਨੂੰ ਜਿੱਥੇ ਆਪਾਂ ਸ਼ਹੀਦਾਂ ਨੂੰ ਯਾਦ ਕਰਾਂਗੇ ਜੋ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਵਰਤਿਆ ਸੀ, ਤੇ ਉਸ ਦਿਨ ਹੀ ਅੱਠ ਤਰੀਕ ਨੂੰ ਸਹਿਜ ਪਾਠ ਦੇ ਦਿਨ ਵੇਲੇ ਉਹ ਭੋਗ ਪੈਣਗੇ। ਆਪ ਸਾਰੀਆਂ ਹੀ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚ ਸਕਦੀਆਂ ਹੋਣ, ਜਿਹੜੇ ਆਪ ਪਰਿਵਾਰ ਘਰਾਂ ਦੇ ਵਿੱਚ ਆਪ ਜ਼ਰੂਰ ਸਹਿਜ ਪਾਠ ਜਿਵੇਂ ਪਿਛਲੇ ਸਾਲ ਵੀ ਆਪਾਂ ਚਲਾਇਆ ਸੀ, ਸੰਗਤ ਨੂੰ ਵੀ ਚਾਅ ਸੀ ਕਿ ਚਲੋ ਗੁਰਦੁਆਰਾ ਸਾਹਿਬ ਹਾਜ਼ਰੀ ਨਹੀਂ ਲਵਾ ਹੁੰਦੀ ਤੇ ਅਸੀਂ ਘਰ ਬੈਠੇ ਹੀ ਜਿਹੜਾ ਸਹਿਜ ਪਾਠ ਉਹ ਸਰਵਣ ਕਰਾਂਗੇ। ਸੋ ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਅਤੇ ਜੋ ਉੱਨੀ ਸੌ ਚੁਰਾਸੀ ਦੇ ਵਕਤ ਘੱਲੂਘਾਰੇ ਦੀਆਂ ਜੋ ਕੁਝ ਵੀਡੀਓ ਫੋਟੋਗ੍ਰਾਫਰ ਆਪਣੇ ਕੋਲ ਮੌਜੂਦ ਆ, ਸੋ ਵਿਚਾਰ ਹੋਈ ਆ। ਬਾਕੀ ਅਗਲੇ ਵੀਕ ਆਪ ਜੀ ਸੰਗਤਾਂ ਨੂੰ ਤਰੀਕ ਪ੍ਰੋਪਰ ਦੱਸ ਦਿੱਤੀ ਜਾਵੇਗੀ। ਜੇ ਹੋ ਸਕਿਆ ਤੇ ਲਗਭਗ ਨਹੀਂ ਛੇ ਤਰੀਕ ਰਾਤ ਨੂੰ ਸ਼ੁੱਕਰਵਾਰ ਆਪਾਂ ਉਹ ਵੀਡੀਓ ਜਿਹੜੀਆਂ ਅਕਾਲ ਤਖਤ ਸਾਹਿਬ ਜੋ ਹਕੂਮਤ ਜ਼ਾਲਮ ਸਰਕਾਰ ਨੇ ਢਾਇਆ ਸੀ, ਉਹ ਬਹੁਤਾਤ ਗਿਣਤੀ ਵਿੱਚ ਸੰਗਤ ਨੇ ਵੀਡੀਓ ਨਹੀਂ ਦੇਖੀਆਂ। ਕੁਝ ਵੀਡੀਓ ਕੁਝ ਫੋਟੋਆਂ ਜਿਹੜੀਆਂ ਰਿਕਾਰਡ ਹੋਈਆਂ ਸੀ ਉਸ ਸਮੇਂ ਦੀਆਂ, ਉਹ ਸੰਗਤਾਂ ਦੇ ਸਨਮੁਖ ਰੱਖਾਂਗੇ ਆਪਾਂ ਅੱਠ ਤਰੀਕ ਨੂੰ। ਅਗਲੇ ਵੀਕ ਜੋ ਹੈ ਆਪ ਜੀ ਨੂੰ ਪੂਰਨ ਤੌਰ 'ਤੇ ਜਿਹੜੀ ਤਰੀਕ ਹੈ, ਡਿਟੇਲ ਆ, ਉਹ ਦੱਸ ਦਿੱਤੀ ਜਾਵੇਗੀ। ਤੇ ਆਪ ਸੰਗਤਾਂ ਨੇ ਇਸ ਚੀਜ਼ ਨੂੰ ਵੀ ਦੇਖਣਾ ਜ਼ਰੂਰ, ਪਰਿਵਾਰਾਂ ਸਮੇਤ ਹਾਜ਼ਰੀਆਂ ਲਵਾਉਣੀਆਂ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅਤੀ ਸਤਿਕਾਰਯੋਗ ਗਿਆਨੀ ਸਕੱਤਰ ਸਿੰਘ ਜੀ, ਜੋ ਕਥਾਵਾਚਕ ਸ਼੍ਰੀ ਮੰਜੀ ਸਾਹਿਬ ਅੰਮ੍ਰਿਤਸਰ, ਜਿਨ੍ਹਾਂ ਨੇ ਲੰਮਾ ਸਮਾਂ ਮਹਾਰਾਜ ਨੇ ਤਰਸ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸੇਵਾਵਾਂ ਲਈਆਂ ਤੇ ਹੁਣ ਵੀ ਜਗ੍ਹਾ ਜਗ੍ਹਾ ਤੇ ਮਹਾਰਾਜ ਆਪ ਤਰਸ ਕਰਕੇ ਸੇਵਾਵਾਂ ਲੈ ਰਹੇ ਹਨ। ਗਿਆਨੀ ਜੀ ਇੱਕ ਘੰਟੇ ਵਾਸਤੇ ਸਵਾ ਦੋ ਵਜੇ ਤੱਕ ਗੁਰ ਇਤਿਹਾਸ ਜੋ ਕਿ ਘੱਲੂਘਾਰਾ ਹੈ, ਉਸ ਤੋਂ ਆਪਾਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।